ਪਰ ਲੋਕਾਂ ਨੇ, ਬਰਨਾਲੇ ਦੇ ਲੋਕਾਂ ਨੇ ਇੰਡੀਕੇਟ ਜ਼ਰੂਰ ਦਿੱਤਾ ਵੀ 27 ਦੇ ਵਿੱਚ ਕੀ ਹੋ ਸਕਦਾ।
ਬਿਲਕੁਲ।
ਇਹ ਆਪਾਂ ਮੰਨ ਸਕਦੇ ਹਾਂ।
2027 ਦਾ ਜਿਹੜਾ ਹੈਗਾ ਸ਼ੀਸ਼ਾ, ਉਹ ਬਰਨਾਲੇ ਵਾਲਿਆਂ ਨੇ ਬਿਲਕੁਲ ਕਲੀਅਰ ਕਰਤਾ ਕਿ ਜਿੱਥੋਂ ਬਾਕੀ ਥਾਵਾਂ ਤੇ ਪਾਰਟੀ ਜਿੱਤ ਗਈ ਹੈਗੀ ਆ, ਉਹ ਕਿਵੇਂ ਜਿੱਤੀ ਹੈ, ਪੂਰਾ ਅਮਲਾ ਲਾ ਕੇ ਜਿੱਤੀ ਹੈ, ਉਹ ਸਭ ਨੂੰ ਪਤਾ ਹੈਗਾ।
ਗੱਲ ਕਰੀਏ ਤਾਂ ਉੱਥੋਂ ਬਾਠ ਨੇ ਜਿਹੜੇ ਨੇ, ਇਹਨਾਂ ਦੀ ਪਾਰਟੀ 'ਚ ਪਹਿਲਾਂ ਜੁੜੇ ਰਹੇ ਨੇ, ਉਹਨਾਂ ਨੇ ਵੀ ਬਹੁਤ ਵੋਟਾਂ ਕਾਫੀ ਲੈ ਗਏ ਨੇ ਤੇ
ਗੁਰਦੀਪ ਬਾਠ ਤਾਂ ਜੜ੍ਹਾਂ 'ਚ ਹੀ ਬਹਿ ਗਿਆ ਬਰਨਾਲੇ ਤੋਂ।
ਵਿੱਚ ਤੇ ਹੁਣ ਗਾਣਾ ਹੀ ਬੜਾ ਚੱਲ ਪਿਆ, ਦੇਖ ਰਗੜ ਰੱਖਦਾ ਗਿਆ ਬੇਲੀ ਚੋਟੀ ਦਾ।
ਦੇਖੋ, ਇਹ ਜਿਹੀਆਂ ਗੱਲਾਂ, ਇਹ ਗੱਲਾਂ ਕੋਈ ਇੰਨੀਆਂ ਬਾਹਲੀਆਂ ਵਧੀਆ ਕਰਨ ਵਾਲੀਆਂ ਨਹੀਂ ਹੁੰਦੀਆਂ।
ਤੁਸੀਂ ਜੁੜੇ ਹੋਏ khabarnama ਦੇ ਨਾਲ, ਜਗਤਾਰ ਦੋਸਾਂਝ ਸਭ ਦਾ ਸਵਾਗਤ ਕਰਦਾ ਹੈ। ਅੱਜ ਪੰਜਾਬ ਦੇ ਵਿੱਚ ਚਾਰ ਜਗ੍ਹਾ ਤੇ ਜ਼ਿਮਨੀ ਚੋਣਾਂ ਸਨ, ਜਿਸ ਵਿੱਚ ਆਮ ਆਦਮੀ ਪਾਰਟੀ ਵੱਲੋਂ ਤਿੰਨ ਸੀਟਾਂ ਤੇ ਜਿੱਤ ਪ੍ਰਾਪਤ ਕੀਤੀ ਗਈ ਹੈ ਤੇ ਬਰਨਾਲਾ ਦੀ ਸੀਟ ਤੋਂ ਜਿਹੜੀ ਹੈ ਕਾਂਗਰਸ ਜਿੱਤ ਹਾਸਲ ਕੀਤੀ ਹੈ। ਇਸ ਉੱਪਰ ਆਪਾਂ ਹੋਰ ਵਧੇਰੇ ਗੱਲਬਾਤ ਕਰਾਂਗੇ, ਕਿਵੇਂ ਰਿਹਾ ਇਸ ਸਮੇਂ ਦਾ ਮਾਹੌਲ ਤੇ ਆਮ ਆਦਮੀ ਪਾਰਟੀ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹਦਾ ਫਲਸਫਾ ਅੱਜ ਆਮ ਆਦਮੀ ਪਾਰਟੀ ਨੂੰ ਮਿਲਿਆ ਜਾਂ ਨਹੀਂ। ਸਾਡੇ ਨਾਲ ਸੁਰਿੰਦਰ ਸਿੰਘ ਉੱਤਮ ਜੀ ਨੇ। ਸੁੱਤ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਧੰਨਵਾਦ ਜੀ।
ਅੱਜ ਸਿਨੈਰੀਓ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਚਾਰਾਂ ਦੇ ਵਿੱਚੋਂ ਤਿੰਨ ਤੇ ਅੱਜ ਜਿੱਤ ਪ੍ਰਾਪਤ ਕੀਤੀ ਹੈ, ਪਰ ਸਭ ਤੋਂ ਵੱਡੀ ਗੱਲ ਹੈ ਬਰਨਾਲਾ ਜਿਹੜਾ ਗੜ੍ਹ ਰਿਹਾ ਹੈ ਤੇ ਅੱਜ ਉੱਥੋਂ ਹਾਰ ਗਏ।
ਦੇਖੋ ਜੀ, ਜਿਹੜੀ ਆਮ ਆਦਮੀ ਪਾਰਟੀ ਨੂੰ ਪਹਿਲਾਂ ਤਾਂ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਆ ਕਿ ਜਿਹੜੀਆਂ ਚਾਰ ਜ਼ਿਮਨੀ ਚੋਣਾਂ ਸੀਗੀਆਂ, ਚਾਰਾਂ ਦੇ ਵਿੱਚੋਂ ਤਿੰਨਾਂ ਤੇ ਜਿੱਤ ਹਾਸਲ ਕੀਤੀ ਹੈ ਤੇ ਇੱਕ ਜਗ੍ਹਾ ਤੇ ਜਿਹੜੇ ਹੈਗਾ ਬੇਸ਼ੱਕ ਕਾਂਗਰਸ ਨੇ ਜਿਹੜੇ ਹੈਗੇ ਆ ਲੀਡ ਲਈ ਹੈ ਤੇ ਕਾਂਗਰਸ ਪਾਰਟੀ ਨੇ ਆਪਣਾ ਉਮੀਦਵਾਰ ਜਿਹੜਾ ਉਹ ਜਿਤਾ ਲਿਆ ਹੈਗਾ। ਇੱਥੇ ਇੱਕ ਗੱਲ ਜ਼ਰੂਰ ਜਗਤਾਰ ਕਰਨੀ ਬਣਦੀ ਹੈ ਕਿ ਬਰਨਾਲਾ ਦਾ ਵੱਖਰਾ ਹੀ ਰੂਟੀਨ ਰਿਹਾ। 2014 ਚ ਜਿਹੜਾ ਹੈਗਾ ਬਰਨਾਲਾ ਨੇ ਭਗਵੰਤ ਮਾਨ ਹੋਣਾਂ ਨੂੰ ਅੱਗੇ ਲੈ ਕੇ ਆਂਦਾ ਤੇ ਅੱਜ ਉਹਨਾਂ ਦੀ ਸਰਕਾਰ ਦੇ ਵਿੱਚ ਹੀ ਉਹਨਾਂ ਦੀ ਪਾਰਟੀ ਨੂੰ ਉੱਥੋਂ ਹਰਾਤਾ।
ਹਰਾਤਾ।
ਤੇ ਕਿਤੇ ਨਾ ਕਿਤੇ ਬਰਨਾਲਾ ਵਾਲਿਆਂ ਨੇ ਐਕਸੈਪਟ ਨਹੀਂ ਕੀਤਾ ਪੰਜਾਬ ਸਰਕਾਰ ਨੂੰ। ਬਾਕੀ ਥਾਵਾਂ ਤੇ ਜਿਹੜਾ ਹੈਗਾ ਬਹੁਤ ਵਧੀਆ ਰੁਝਾਨ ਜਿਹੜੇ ਹੈਗੇ ਆ ਉਹ ਸਰਕਾਰ ਦੇ ਪੱਖ 'ਚ ਆਏ ਨੇ, ਪਰ ਇਹਨਾਂ ਰੁਝਾਨਾਂ ਨੂੰ ਆਪਾਂ 2027 ਦੇ ਰੁਝਾਨ ਨਹੀਂ ਮੰਨ ਸਕਦੇ। ਇਹ ਜ਼ਰੂਰ ਹੈ, 2027 ਦੇ ਰੁਝਾਨ ਹੀ ਨਹੀਂ ਮੰਨ
ਮੈਂ ਤੁਹਾਡੀ ਗੱਲ ਕੱਟਦਾ, ਪਰ ਲੋਕਾਂ ਨੇ, ਬਰਨਾਲੇ ਦੇ ਲੋਕਾਂ ਨੇ ਇੰਡੀਕੇਟ ਜ਼ਰੂਰ ਦਿੱਤਾ ਵੀ 27 ਦੇ ਵਿੱਚ ਕੀ ਹੋ ਸਕਦਾ।
ਬਿਲਕੁਲ।
ਇਹ ਆਪਾਂ ਮੰਨ ਸਕਦੇ ਹਾਂ।
2027 ਦਾ ਜਿਹੜਾ ਹੈਗਾ ਸ਼ੀਸ਼ਾ, ਉਹ ਬਰਨਾਲੇ ਵਾਲਿਆਂ ਨੇ ਬਿਲਕੁਲ ਕਲੀਅਰ ਕਰਤਾ ਕਿ ਜਿੱਥੋਂ ਮੁੱਖ ਮੰਤਰੀ ਦੇ ਏਰੀਏ ਚੋਂ ਅਸੀਂ ਜਿਹੜਾ ਮੁੱਖ ਮੰਤਰੀ ਦੀ ਪਾਰਟੀ ਨੂੰ ਰਿਜੈਕਟ ਕਰਤਾ। ਤਾਂ ਬਾਕੀ ਥਾਵਾਂ ਤੇ ਪਾਰਟੀ ਜਿੱਤ ਗਈ ਹੈਗੀ ਆ, ਉਹ ਕਿਵੇਂ ਜਿੱਤੀ ਹੈ, ਪੂਰਾ ਅਮਲਾ ਲਾ ਕੇ ਜਿੱਤੀ ਹੈ, ਉਹ ਸਭ ਨੂੰ ਪਤਾ ਹੈਗਾ।
ਤੇ ਇਹਦੇ ਵਿੱਚ ਵੇਖਿਆ ਕਿ ਬਰਨਾਲਾ ਸੀਟ ਦੀ ਆਪਾਂ ਗੱਲ ਕਰੀਏ ਤਾਂ ਉੱਥੋਂ ਬਾਠ ਨੇ ਜਿਹੜੇ ਨੇ, ਇਹਨਾਂ ਦੀ ਪਾਰਟੀ 'ਚ ਪਹਿਲਾਂ ਜੁੜੇ ਰਹੇ ਨੇ, ਉਹਨਾਂ ਨੇ ਵੀ ਬਹੁਤ ਵੋਟਾਂ ਕਾਫੀ ਲੈ ਗਏ ਨੇ ਤੇ
ਗੁਰਦੀਪ ਬਾਠ ਤਾਂ ਜੜ੍ਹਾਂ 'ਚ ਹੀ ਬਹਿ ਗਿਆ ਬਰਨਾਲੇ ਤੋਂ। ਜੇ ਮੈਂ ਕਹਿਣਾ ਵੀ
ਉਹਦਾ ਫਾਇਦਾ ਕਾਂਗਰਸ ਵੀ ਲੱਗੀ ਕਿ ਨਹੀਂ ਲੱਗੀ?
ਪੂਰਾ 101% ਫਾਇਦਾ ਕਾਂਗਰਸ ਨੂੰ ਮਿਲਿਆ। ਹਾਂ, ਜੇ ਕਿਤੇ ਨਾਲ ਅਕਾਲੀ ਦਲ ਦਾ ਉਮੀਦਵਾਰ ਚੋਣ ਮੈਦਾਨ 'ਚ ਹੁੰਦਾ ਤਾਂ ਨਤੀਜੇ ਕੁਝ ਹੋਰ ਸਾਰੀਆਂ ਸੀਟਾਂ ਤੇ ਨਤੀਜੇ ਕੁਝ ਫਰਕ ਪੈਣਾ ਸੀ।
ਹੋਣੇ ਸੀਗੇ।
ਇਹ ਤੇ ਗਿੱਦੜਵਾਹਾ ਦੇ ਵਿੱਚ ਤਾਂ ਹੁਣ ਗਾਣਾ ਹੀ ਬੜਾ ਚੱਲ ਪਿਆ, ਦੇਖ ਰਗੜ ਰੱਖਦਾ ਬੇਲੀ ਚੋਟੀ ਦਾ।
ਦੇਖੋ, ਇਹ ਜਿਹੀਆਂ ਗੱਲਾਂ, ਇਹ ਗੱਲਾਂ ਕੋਈ ਇੰਨੀਆਂ ਬਾਹਲੀਆਂ ਵਧੀਆ ਕਰਨ ਵਾਲੀਆਂ ਨਹੀਂ ਹੁੰਦੀਆਂ ਕਿ ਨਾ ਤਾਂ ਜਿਹੜਾ ਸਿਆਸਤ ਦੇ ਵਿੱਚ ਜਦੋਂ ਕੋਈ ਦੋ ਮੱਲ ਘੁਲਦੇ ਆ ਨਾ, ਇੱਕ ਨੇ ਢਹਿਣਾ ਹੀ ਹੁੰਦਾ, ਠੀਕ ਹੈ, ਤੇ ਓਨਾ ਚਿਰ ਜਿੱਤ ਹੀ ਨਹੀਂ ਹੁੰਦੀ ਜਿੰਨਾ ਚਿਰ ਇੱਕ ਬੰਦਾ ਹਾਰਦਾ ਨਹੀਂ।
ਘੁਲਦੇ ਆ।
ਕਦੀ ਕੋਈ ਜਿੱਤ ਗਿਆ, ਤੇ ਜੇ ਉਹ ਅੱਜ ਹਾਰਿਆ, ਰਾਜਾ ਵੜਿੰਗ ਦਾ ਪਰਿਵਾਰ ਹਾਰਿਆ ਜਾਂ ਰਾਜਾ ਵੜਿੰਗ ਅੱਜ ਹਾਰਿਆ, ਤਾਂ ਯਾਰ ਦੋ ਤਿੰਨ ਵਾਰ ਉਹ ਲਗਾਤਾਰ ਜਿੱਤਿਆ ਵੀ ਹੈ।
ਪਰ ਇਹੀ ਉਹੀ ਨਾ, ਉਸ ਸਮੇਂ ਡਿੰਪੀ ਨੂੰ ਪਹਿਲਾਂ ਵੀ ਇਹਨੇ ਹਰਾਇਆ ਹੋਇਆ ਹੈ ਰਾਜਾ ਵੜਿੰਗ ਨੇ।
ਡਿੰਪੀ ਪਹਿਲਾਂ ਹਾਰ ਗਿਆ ਸੀਗਾ, ਹੁਣ ਜਿੱਤਿਆ ਹੈਗਾ। ਤੇ ਰਾਜਾ ਵੜਿੰਗ ਹਾਰ ਗਿਆ, ਠੀਕ ਹੈ, ਵੱਡਾ ਨਾਮ ਸੀ, ਪੰਜਾਬ ਦਾ ਪ੍ਰਧਾਨ ਸੀ ਕਾਂਗਰਸ ਦਾ। ਹੁਣ ਰਾਜੇ ਵੜਿੰਗ ਨੂੰ ਵੀ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਉਹਦੀਆਂ ਕਿੱਥੇ ਖਾਮੀਆਂ ਰਹੀਆਂ, ਲੋਕ ਉਹਦੇ ਤੋਂ ਨਾਰਾਜ਼ ਕਿਉਂ ਹੋਏ। ਉਹਦੀ ਪਤਨੀ ਹਾਲਾਂਕਿ ਬਹੁਤ ਜ਼ਿਆਦਾ ਰਾਜੇ ਨਾਲੋਂ ਵੱਧ ਆਪਦੇ ਹਲਕੇ 'ਚ ਵਿਚਰਦੀ ਸੀ, ਪਰ ਉਸ ਨੂੰ ਵੀ ਇਸ ਵਾਰ ਲੋਕਾਂ ਨੇ ਨਕਾਰਤਾ। ਜਾਂ ਤਾਂ ਲੋਕਾਂ ਨੇ ਸੋਚਿਆ ਕਿ 2 ਸਾਲ ਦਾ ਸਮਾਂ ਰਹਿ ਗਿਆ ਸਰਕਾਰ ਦਾ, ਠੀਕ ਹੈ, ਇਸ ਲਈ ਸਰਕਾਰ ਦਾ ਲਾਹਾ ਲਿਆ ਜਾਵੇ, ਜੋ ਹਲਕੇ ਦੇ ਵਿੱਚ ਲੋਕਾਂ ਦੇ ਕੰਮ ਹੋਣ ਵਾਲੇ ਆ ਉਹਨਾਂ ਨੂੰ ਜਿਹੜਾ ਹੈਗਾ ਕਰਵਾ ਲਿਆ ਜਾਵੇ।
ਰਹਿ ਗਿਆ, ਸਰਕਾਰ ਦਾ,
ਇਸ ਕਰਕੇ ਲੋਕਾਂ ਨੇ ਜਿਹੜੀ ਵੋਟ ਪਾਤੀ ਹੈ, ਉਹ ਹੋ ਸਕਦਾ ਹੈ ਲੋਕਾਂ ਨੇ ਇਸੇ ਕਰਕੇ ਵੋਟ ਪਾਈ। ਹੋ ਸਕਦਾ ਹੈ ਕਿ ਡਿੰਪੀ ਦੇ ਚਿਹਰੇ ਨੂੰ ਵੋਟ ਪੈ ਗਈ ਹੋਵੇ, ਹੋ ਸਕਦਾ ਕਿ ਅਕਾਲੀ ਦਲ ਦੇ ਲੋਕਾਂ ਨੇ ਵੋਟਾਂ ਹੀ ਡਿੰਪੀ ਨੂੰ ਪਾਤੀਆਂ ਹੋਣ, ਅਕਾਲੀ ਦਲ ਸਮਰਥਕਾਂ ਨੇ ਵੀ, ਕਿਉਂਕਿ ਅਕਾਲੀ ਦਲ ਦਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨਹੀਂ ਸੀ ਤੇ ਪਿਛਲੇ ਲੰਬੇ ਸਮੇਂ ਤੋਂ ਡਿੰਪੀ ਅਕਾਲੀ ਦਲ ਨਾਲ, ਅਕਾਲੀ ਦਲ ਦੇ ਵਰਕਰਾਂ ਦੇ ਨਾਲ ਗਰਾਊਂਡ ਪੱਧਰ ਤੇ ਜਿਹੜਾ ਜੁੜਿਆ ਹੋਇਆ ਸੀ। ਤੇ ਇਸ ਵਾਰ ਜਦੋਂ ਆਮ ਆਦਮੀ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਆਏ ਆ ਤਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਵੀ ਉਹਨਾਂ ਨੂੰ ਸਾਥ ਮਿਲ ਗਿਆ, ਅਕਾਲੀ ਦਲ ਦਾ ਵੀ ਮਿਲ ਗਿਆ ਤੇ ਉਹ ਜਿਹੜਾ ਹੈਗਾ ਸੱਤਾ 'ਚ ਪਹੁੰਚ ਗਏ।
ਇੱਥੇ ਤੇ ਹੁਣ ਆਪ ਚੱਬੇਵਾਲ ਦੇ ਡੇਰਾ ਬਾਬਾ ਨਾਨਕ ਦੀ ਗੱਲ ਕਰੀਏ ਤਾਂ ਉੱਥੋਂ ਵੀ ਜਿਹੜਾ ਹੈਗਾ ਚੱਬੇਵਾਲ ਤੋਂ ਤਾਂ ਬਹੁਤ ਵੱਡੀ ਲੀਡ ਨਾਲ ਜਿਹੜੇ ਜਿੱਤੇ ਗਏ ਆ।
ਚੱਬੇਵਾਲ ਤੋਂ ਕਾਫੀ ਵੱਡੀ ਲੀਡ ਦੇ ਨਾਲ ਗਏ ਆ। ਉਹਦਾ ਕਾਰਨ ਇਹ ਹੈ ਕਿ ਅਕਾਲੀ ਦਲ ਮੈਦਾਨ 'ਚ ਨਹੀਂ ਸੀ, ਪਰ ਅਕਾਲੀ ਦਲ ਦਾ ਜਿਹੜਾ ਉਮੀਦਵਾਰ ਸੀ, ਜੋ ਸੰਭਾਵੀ ਸੀਗਾ, ਜੇਕਰ ਅਕਾਲੀ ਦਲ ਚੋਣ ਲੜਦਾ ਤਾਂ ਉੱਥੋਂ ਸੰਭਾਵੀ ਉਮੀਦਵਾਰ ਜਿਹੜਾ ਹੈਗਾ ਸੋਹਣ ਸਿੰਘ ਠੰਡਲ ਹੀ ਹੋਣੇ ਸੀ, ਕਿਉਂਕਿ ਪਹਿਲਾਂ ਉੱਥੋਂ ਹੀ ਜਿੱਤ ਕੇ ਉਹ ਪੰਜਾਬ ਦੇ ਕੈਬਨਿਟ ਮੰਤਰੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਰਹੇ ਨੇ। ਤਾਂ ਇਸ ਵਾਰ ਬੀਜੇਪੀ ਨੇ ਉਹਨਾਂ ਨੂੰ ਆਪਣਾ ਉਮੀਦਵਾਰ ਬਣਾ ਲਿਆ, ਪਰ ਕੋਈ ਬਾਹਲਾ ਜ਼ਿਆਦਾ ਵੋਟਾਂ ਨਹੀਂ, ਬੀਜੇਪੀ ਨੂੰ ਨਹੀਂ ਪਈਆਂ।
ਬੀਜੇਪੀ ਦੇ ਜਿਹੜੀ ਉਹ ਕਹਿੰਦੀ ਵੀ ਨਹੀਂ ਅਕਸ ਨਾਲ ਦੇਖਿਆ ਗਿਆ, ਕੱਲੀ ਬਰਨਾਲਾ ਸੀਟ ਨੂੰ ਛੱਡ ਕੇ।
ਬੀਜੇਪੀ, ਮੈਂ ਦੇਖੋ, ਬੀਜੇਪੀ, ਮੈਂ ਇੰਨਾ ਵੱਡਾ ਆਗੂ ਨਹੀਂ, ਜਿਹੜਾ ਹੈਗਾ ਕੋਈ ਪੱਤਰਕਾਰ ਨਹੀਂ ਹੈਗਾ ਜਾਂ ਇੰਨਾ ਵੱਡਾ ਕੋਈ ਐਨਾਲਾਈਜ਼ ਕਰਨ ਵਾਲਾ ਬੰਦਾ ਨਹੀਂ, ਪਰ ਫਿਰ ਵੀ ਬੀਜੇਪੀ ਨੂੰ ਇਹ ਚੀਜ਼ ਸਮਝ ਲੈਣੀ ਚਾਹੀਦੀ ਹੈ ਕਿ ਪੰਜਾਬ ਦੇ ਲੋਕ ਉਹਨਾਂ ਨੂੰ ਐਕਸੈਪਟ ਨਹੀਂ ਕਰ ਰਹੇ।
ਪਰ ਇਹਦੇ ਵਿੱਚ ਬਰਨਾਲਾ ਸੀਟ ਦੀ ਆਪਾਂ ਗੱਲ ਕਰੀਏ ਤਾਂ ਉਹਦੇ ਵਿੱਚ ਬੜੀ
ਉਹ ਵਿਅਕਤੀ ਵਿਸ਼ੇਸ਼ ਨੂੰ ਵੋਟ ਪਈ ਆ, ਬੀਜੇਪੀ ਨੂੰ ਵੋਟ ਨਹੀਂ ਪਈ। ਜੇਕਰ ਬੀਜੇਪੀ ਨੂੰ ਵੋਟ ਪੈਂਦੀ ਤਾਂ ਮਨਪ੍ਰੀਤ ਬਾਦਲ ਬਹੁਤ ਵੱਡਾ ਚਿਹਰਾ ਸੀ, ਦੋ ਵਾਰ ਦਾ ਵਿੱਤ ਮੰਤਰੀ ਸੀ, ਤਾਂ ਉਸ ਨੂੰ ਵੋਟ ਪੈ ਜਾਂਦੀ।
ਸਭ ਤੋਂ ਵੱਡੀ ਗੱਲ ਮਨਪ੍ਰੀਤ ਬਾਦਲ।
ਫਿਰ ਬਾਦਲ ਪਰਿਵਾਰ ਚੋਂ ਹੋਣ ਕਰਕੇ ਅਕਾਲੀ ਦਲ ਦੀ ਵੋਟ ਵੀ ਪੈ ਸਕਦੀ ਸੀ, ਕਿਉਂਕਿ ਅਕਾਲੀ ਦਲ ਚੋਣ ਮੈਦਾਨ ਦੇ ਵਿੱਚ ਨਹੀਂ ਸੀ। ਔਰ ਚਰਚਾਵਾਂ ਵੀ ਇਹ ਸਨ, ਪਾਰਟੀਆਂ ਦੂਸਰੀਆਂ ਵਿਰੋਧੀ ਪਾਰਟੀਆਂ ਨੇ ਹਮੇਸ਼ਾ ਹੀ ਚਰਚਾ ਕੀਤੀ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਆ ਮਨਪ੍ਰੀਤ ਬਾਦਲ ਦੀ ਸਪੋਰਟ ਤੇ ਨੇ। ਹਾਲਾਂਕਿ ਕਿਸੇ ਤਰ੍ਹਾਂ ਦਾ ਇਹੋ ਜਿਹਾ ਕੋਈ ਪ੍ਰਚਾਰ ਤਾਂ ਕਿਤੇ ਸੁਣਨ ਨੂੰ ਮਿਲਿਆ ਨਹੀਂ ਤੇ ਉਸ ਚੀਜ਼ ਦਾ ਲਾਹਾ ਨਹੀਂ ਮਿਲਿਆ ਮਨਪ੍ਰੀਤ ਬਾਦਲ ਨੂੰ।
ਤੇ ਉਧਰੋਂ ਸੁਖਜਿੰਦਰ ਸਿੰਘ ਰੰਧਾਵਾ ਦੀ ਧਰਮ ਪਤਨੀ ਵੀ ਹਾਰ ਗਏ ਉੱਥੋਂ ਨਾ, ਪਹਿਲਾਂ ਕਾਫੀ ਅੱਗੇ ਜਾ ਰਹੇ।
ਸੁਖਜਿੰਦਰ ਸਿੰਘ ਰੰਧਾਵਾ ਔਰ ਜਿਹੜਾ ਰਾਜਾ ਵੜਿੰਗ, ਇਹ ਕਿਉਂ ਹਾਰੇ, ਇਸ ਦੇ ਲਈ ਪਾਰਟੀ ਨੂੰ ਇਹਨਾਂ ਦੋਨਾਂ ਉਮੀਦਵਾਰਾਂ ਨੂੰ ਬੈਠ ਕੇ ਐਨਾਲਿਸਿਸ ਕਰਨਾ ਮੰਥਨ ਕਰਨਾ ਚਾਹੀਦਾ ਹੈ ਕਿ ਕਿਉਂ ਹਾਰੇ, ਕਿਉਂਕਿ ਜਿੱਤੀਆਂ ਹੋਈਆਂ ਸੀਟਾਂ ਤੇ ਹਾਰਨਾ ਬੜੀ ਉਹ ਵੱਡੀ ਗੱਲ ਹੈਗੀ ਹੈ ਕਿ ਕਿਉਂ, ਕੀ ਕਾਰਨ ਰਿਹਾ ਕਿ ਉੱਥੋਂ ਅਸੀਂ ਹਾਰੇ, ਕਿਹੜੀਆਂ ਕਮੀਆਂ ਰਹੀਆਂ, ਲੋਕਾਂ ਦੇ ਵਿੱਚ ਤਾਲਮੇਲ ਦੀ ਕਮੀ ਰਹੀ, ਉਮੀਦਵਾਰ ਦੇ ਜਾਂ ਆਗੂਆਂ ਦੀ ਤਾਲਮੇਲ ਦੀ ਕਮੀ ਰਹੀ, ਜਾਂ ਕੋਈ ਹੋਰ ਕਮੀਆਂ ਨੇ, ਜਾਂ ਉੱਥੇ ਇਹ ਕੰਮ ਨਹੀਂ ਕਰਵਾ ਸਕੇ ਆਪਦੀ ਸਰਕਾਰ ਦੇ ਸਮੇਂ 'ਚ, ਕਿਉਂਕਿ ਹਾਲੇ 3 ਸਾਲ ਪਹਿਲਾਂ ਤਾਂ ਇਹਨਾਂ ਦੀ ਸਰਕਾਰ ਹੀ ਸੀ, ਵੀ ਉੱਥੇ ਕੋਈ ਉਹਨਾਂ ਦਾ ਕੰਮ ਨਹੀਂ ਕਰਾ ਸਕੇ, ਤਾਂ ਕਰਕੇ ਹੋ ਸਕਦਾ ਇਹ ਹਾਰੇ ਹੈ, ਜਾਂ ਇਹਨਾਂ ਦਾ ਆਪਸੀ ਜਿਹੜਾ ਹੈਗਾ ਲੋਕਾਂ ਦੇ ਨਾਲ ਮੇਲ ਜੋਲ ਘੱਟ ਰਿਹਾ, ਲੋਕਾਂ ਦੀ ਪਹੁੰਚ 'ਚ ਨਹੀਂ ਹੈਗੇ।
ਮੰਥਨ ਕਰਨਾ ਚਾਹੀਦਾ ਜੀ।
ਅਜਿਹੀਆਂ ਕਈ ਚੀਜ਼ਾਂ ਨੇ, ਹੋ ਸਕਦੀਆਂ ਨੇ, ਜਿਹੜੀਆਂ ਕਿ ਵਿਚਾਰਨ ਦਾ ਵਿਸ਼ਾ ਹੈ। ਔਰ ਮੈਂ ਤਾਂ ਇਹੀ ਗੁਜ਼ਾਰਿਸ਼ ਹੈ, ਜਿਹੜੀਆਂ ਪਾਰਟੀਆਂ ਦੇ ਉਮੀਦਵਾਰ ਨਹੀਂ ਜਿੱਤੇ, ਉਹਨਾਂ ਨੂੰ ਆਪਣੀ ਸਵੈ ਪੜਚੋਲ ਕਰਨੀ ਚਾਹੀਦੀ ਹੈ, ਗਰਾਊਂਡ ਰਿਐਲਿਟੀ ਚੈੱਕ ਕਰਨੀ ਚਾਹੀਦੀ ਹੈ ਔਰ ਜਿੱਥੇ ਕਿਤੇ ਕਮੀ ਰਹੀ ਹੈ ਉਸ ਨੂੰ ਜਿਹੜਾ ਦੂਰ ਕਰਕੇ 2027 ਦੀਆਂ ਵੋਟਾਂ ਦੇ ਲਈ ਜਿਹੜਾ ਹੈਗਾ ਉਹ ਤਿਆਰੀ ਕਰਨੀ ਚਾਹੀਦੀ ਹੈ।
ਸੋ ਬਹੁਤ ਬਹੁਤ ਧੰਨਵਾਦ ਸਹੋਤਾ ਸਾਹਿਬ ਗੱਲਬਾਤ ਕਰਨ ਲਈ। ਸੋ ਇਹ ਸਨ ਫਰੀਦਕੋਟ ਤੋਂ ਸੀਨੀਅਰ ਪੱਤਰਕਾਰ ਸੁਰਿੰਦਰ ਸਹੋਤਾ, ਜਿਨ੍ਹਾਂ ਵੱਲੋਂ ਆਪਣੇ ਬਾਖੂਬੀ ਵਿਚਾਰ ਦੱਸੇ ਗਏ ਨੇ। ਫਿਲਹਾਲ ਪੰਜਾਬ ਦੀਆਂ ਜ਼ਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਹੈਗੀ ਹੈ ਚੜ੍ਹਤ ਰਹੀ ਹੈ, ਤਿੰਨ ਸੀਟਾਂ ਜਿੱਤੀਆਂ ਨੇ, ਇੱਕ ਸੀਟ ਜਿਹੜੀ ਹੈਗੀ ਆ ਉਹ ਕਾਂਗਰਸ ਦੇ ਖੇਮੇ ਵਿੱਚ ਆਈ ਆ। ਹੁਣ ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਵਿੱਚ ਹੋਰ ਕਿੰਨੇ ਕੁ ਹੋਰ ਉਥਲ ਪੁਥਲ ਹੁੰਦੇ ਨੇ ਜਾਂ ਹੋਰ ਕੀ ਆਉਣ ਸਮੇਂ ਵਿੱਚ ਭੁਚਾਲ ਆਉਂਦੇ ਨੇ।